ਓ ਪਿਆਰੇ ਬਹਿਨ ਔਰ ਭਾਈਓ, ਅਸੀਂ ਆ ਜਿਹੜੇ ਚੀਤੇ ਨੇ, ਇਹ ਬਾਹਰਲੀ ਕੰਟਰੀ ਚੋਂ ਲੈ ਕੇ ਆਏ ਆਂ। ਦੋ ਸਾਡੇ ਕੋਲ ਨੇ ਤੇ ਤੀਜਾ ਇੱਥੇ ਹੀ ਫਿਰਦਾ ਹੋ। ਓ channi, ਓ channi, ਉੱਡ ਲਾ ਓਏ, ਤੇਰੀ ਧੌਣ ਤੇ ਦੰਦੀ ਵੱਢੂ ਓਏ ਜਿਹੜਾ ਤੇਰੇ ਮਗਰ ਫਿਰਦਾ। ਮੇਰੀ ਗੱਲ ਸੁਣ ਲੈ, ਇਹਦੀ ਮੋਦੀ ਨਾਲ ਤਾਂ ਲਿਹਾਜ਼ ਆ, ਤੇਰੇ ਨਾਲ ਕੋਈ ਲਿਹਾਜ਼ ਨਹੀਂ। ਮੈਨੂੰ ਲੱਗਦਾ ਤੇਰੇ ਆ ਧੌਣ ਤੇ ਬੁਰਕ ਭਰੂ। ਉਹ ਕਿਆ ਗੱਲ ਕਰਤੀ ਸੁੱਖਿਆ, ਤੂੰ ਤਾਂ ਐਵੇਂ ਹੀ ਡਰੀ ਜਾਣਾ, ਦੇਖ ਲੈ ਤਾਂ ਜਮੀ ਨੀ ਕੁਛ ਕਹਿੰਦੇ।
Oh no!
ਓ channi, ਇਹਨਾਂ ਨੂੰ ਪਚਕਾਰੀਆਂ ਜੀ ਨਾ ਮਾਰ ਓਏ, ਇਹ ਮੱਝਾਂ ਵੱਸੇ ਨਹੀਂ ਹੈਗੇ, ਤਾਂ ਭੈਣ ਦੇ ਦੋ ਬੁਰਕੀਆਂ 'ਚ ਹੀ ਖਾ ਜਾਣਗੇ ਤੈਨੂੰ। ਜੇ ਜਾਣਾ ਵਗ ਚੱਲ, ਮੈਨੂੰ ਤਾਂ ਡਰ ਲੱਗੀ ਜਾਂਦਾ, ਮੇਰੀਆਂ ਤਾਂ ਲੱਤਾਂ ਜੀਆਂ ਕੰਬੀ ਜਾਂਦੀਆਂ ਨੇ। ਨਾਲੇ ਮੇਰੀ ਗੱਲ ਸੁਣ ਲੈ, ਮੈਂ ਤਾਂ ਜਾਣਾ, ਜਦੋਂ ਮਰਜ਼ੀ ਆ ਜੀਂ, ਦੇਖੀ ਜਾਊ, ਜਦ ਤੈਨੂੰ ਕੱਢ ਲੈਣਗੇ, ਤੇਰੀ ਚਟਨੀ ਜੀ ਬਣਾ ਦੇਣਗੇ ਇਹ। ਪਿਆਰੇ ਦੇਸ਼ ਵਾਸੀਓ, ਡਰਨੇ ਕੀ ਕੋਈ ਜ਼ਰੂਰਤ ਨਹੀਂ, ਇਹ ਤਾਂ ਪਾਲਤੂ ਜਾਨਵਰ ਨੇ। ਆਹੋ, ਤੈਨੂੰ ਤਾਂ ਲੱਗਦੇ ਆ ਇਹ ਪਾਲਤੂ ਜਾਨਵਰ ਨੇ, ਇਹ ਤਾਂ ਉਦੋਂ ਹੀ ਪਤਾ ਲੱਗੂ ਜਦੋਂ ਬਾਣੋ ਬਾਣ ਭਜਾ ਲਿਆ ਤੈਨੂੰ। channi, ਭੱਜ ਚੱਲ ਓਏ।